ਸਤਿ ਸ਼੍ਰੀ ਅਕਾਲ ਜੀ, smz news ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜਵੀ ਸਵਾਗਤ ਕਰਦਾ ਹਾਂ। Aam Aadmi Party ਦੀ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ ਤਾਂ Punjab ਦੇ ਵਿੱਚ ਲਗਾਤਾਰ ਉਹਨਾਂ ਵੱਲੋਂ ਐਕਸ਼ਨ ਜਾਰੀ ਨੇ, ਭਾਵੇਂ ਉਹ ਸਿਹਤ ਵਿਭਾਗ ਹੋਵੇ, ਭਾਵੇਂ ਉਹ ਪੁਲਿਸ ਡਿਪਾਰਟਮੈਂਟ ਹੋਵੇ। ਉਸੇ ਤਹਿਤ ਤੇ ਲੁਧਿਆਣਾ ਪੁਲਿਸ ਕਮਿਸ਼ਨਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਚਾਰ ਥਾਣਿਆਂ ਦੇ ਐਸਐਚਓ ਨੂੰ ਲਾਈਨ ਹਾਜ਼ਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਭਗਵੰਤ ਮਾਨ ਸਾਹਿਬ ਦਾ, ਸੀਐਮ ਭਗਵੰਤ ਮਾਨ ਜੀ ਦਾ ਦੌਰਾ ਸੀ ਲੁਧਿਆਣੇ। ਉਹਨਾਂ ਨੇ ਪੰਦਰਾਂ ਅਗਸਤ ਨੂੰ ਝੰਡਾ ਲੁਧਿਆਣਾ ਵਿਖੇ ਫਹਿਰਾਇਆ। ਇਸੇ ਦੌਰਾਨ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਈ ਸੀ ਤੇ ਪੁਲਿਸ ਕਮਿਸ਼ਨਰ ਵੱਲੋਂ ਪੂਰੇ ਲੁਧਿਆਣੇ ਦੇ ਵਿੱਚ ਪੁਲਿਸ ਕਰਮਚਾਰੀਆਂ ਨੂੰ ਹਦਾਇਤਾਂ ਸੀ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਿਆ ਜਾਵੇ। ਕਿਤੇ ਨਾ ਕਿਤੇ ਉਹਨਾਂ ਨੇ ਲਾਅ ਐਂਡ ਆਰਡਰ ਦੇ ਵਿੱਚ ਕੁਤਾਹੀ ਵਰਤੀ ਦਿਖਾਈ ਦਿੱਤੀ ਤਾਂ ਉਹਨਾਂ ਨੇ ਚਾਰ ਐਸਐਚਓ ਨੂੰ ਲਾਈਨ ਹਾਜ਼ਰ ਕੀਤਾ। ਉਹ ਕਿਹੜੇ ਐਸਐਚਓ ਨੇ, ਕਿਹੜੇ ਥਾਣੇ ਨੇ, ਅਸੀਂ ਤੁਹਾਨੂੰ ਵਧੇਰੇ ਜਾਣਕਾਰੀ ਲਈ ਆਪਦੇ ਰਿਪੋਰਟਰ ਅਭਿਸ਼ੇਕ ਜਲੋਟਾ ਜੀ ਦੇ ਪਾਸ ਲੈ ਚੱਲਦੇ ਹਾਂ ਤੇ ਤੁਹਾਨੂੰ ਸੁਣਾਉਂਦੇ ਹਾਂ ਕਿ ਉਹ ਕੀ ਹੈ ਪੂਰੀ ਜਾਣਕਾਰੀ।
ਜਲੋਟਾ ਜੀ, ਅ, ਕੀ ਅ, ਜਾਣਕਾਰੀ ਆ ਰਹੀ ਹੈ ਕਿ ਜਿਹੜਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ?
ਇਹ ਕੁਲਵੰਤ, ਦੱਸ ਦਈਏ ਕਿ ਜਿਹੜੇ ਥਾਣਾ ਐਸਐਚਓ ਨੇ ਉਹਨਾਂ ਨੂੰ ਡੀਜੀਪੀ ਵੱਲੋਂ ਕ- ਜਿਹੜੇ ਸੀਗੇ ਗੌਰਵ ਯਾਦਵ, ਉਹ ਜਿਹੜੇ ਡੀਜੀਪੀ ਨੇ ਗੌਰਵ ਯਾਦਵ, ਉਹਨਾਂ ਵੱਲੋਂ ਪੁਲਿਸ ਕਮਿਸ਼ਨਰ ਨੂੰ ਹਦਾਇਤਾਂ ਸੀਗੀਆਂ ਪੰਦਰਾਂ ਅਗਸਤ ਨੂੰ ਲੈ ਕੇ।
ਜੀ
ਉਸ ਤੋਂ ਬਾਅਦ ਚੌਦਾਂ ਅਗਸਤ ਨੂੰ ਮੁੱਖ ਮੰਤਰੀ Punjab ਭਗਵੰਤ ਮਾਨ ਨੇ ਲੁਧਿਆਣਾ ਪਹੁੰਚਣਾ ਸੀਗਾ ਤੇ ਜਿਹੜੇ ਕਮਿਸ਼ਨਰ ਸੀਗੇ ਉਹਨਾਂ ਨੇ ਸਾਰੇ ਥਾਣਿਆਂ ਦੇ ਇੰਚਾਰਜਾਂ ਨੂੰ ਕਿਹਾ ਹੋਇਆ ਸੀ, ਤੁਸੀਂ ਆਪਣੇ ਏਰੀਏ ਦੇ ਵਿੱਚ ਜਿਹੜੀ ਇਹ ਨਾਕੇਬੰਦੀ ਕਰੋ ਤੇ ਸ- ਜਿਹੜੀ ਸੁਰੱਖਿਆ ਉਹਦੇ ਪੁਖਤਾ ਪ੍ਰਬੰਧ ਕਰੋ।
ਜੀ। ਹੂੰ
ਪਰ ਜਿਹੜੀ ਐਸਐਚਓ ਮਨਜੀਤ ਕੌਰ ਨੇ ਜਿਹੜਾ ਥਾਣਾ ਦੁੱਗਰੀ ਦੇ ਵਿੱਚ ਆ, ਦੇਰ ਰਾਤ ਜਦੋਂ ਭਗਵੰਤ ਮਾਨ ਸ਼ਾਮੀ ਲੈਂਡ ਕਰਦੇ ਨੇ ਤੇ ਉਸ ਤੋਂ ਬਾਅਦ ਉੱਥੇ ਗੋਲੀਆਂ ਚੱਲ ਜਾਂਦੀਆਂ ਨੇ ਤੇ ਨਾਕਾਬੰਦੀ ਲਈ ਪੁੱਛਿਆ ਗਿਆ ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਨਿਕਲਿਆ।
ਹੂੰ ਜੀ
ਤੇ ਇਹਦੇ ਨਾਲ ਨਾਲ ਹੋਰ ਜਿਹੜੇ ਤਿੰਨ ਐਸਐਚਓ ਨੇ, ਐਸਐਚਓ ਸਰਾਭਾ ਨਗਰ, ਐਸਐਚਓ ਪੀਏਯੂ ਤੇ ਐਸਐਚਓ ਡਿਵੀਜ਼ਨ ਨੰਬਰ ਅੱਠ, ਉਹਨਾਂ ਦੇ ਕੋਲੋਂ ਵੀ ਜਿਹੜੀ ਨਾਕੇਬੰਦੀ ਦੇ ਬਾਰੇ ਜਾਂ ਪੁਖਤਾ ਜਿਹੜੀ ਸੁਰੱਖਿਆ ਦੇ ਬਾਰੇ ਜਵਾਬਦੇਹੀ ਲਿੱਤੀ ਗਈ ਤੇ ਉਹਨਾਂ ਕੋਲੋਂ ਵੀ ਕੋਈ ਪੁਖਤਾ ਜਾਣਕਾਰੀ ਨਹੀਂ ਮਿਲੀ ਉਹਨਾਂ ਨੂੰ।
ਜੀ ਹੂੰ ਹੂੰ
ਕੋਈ ਵੀ ਜਿਹੜੇ ਮੁਨਸ਼ੀ ਨੇ ਛੇ, ਉਹਨਾਂ ਨੂੰ ਵੱਲੋਂ ਵਾਇਰਲੈਸ ਤੇ ਜਿਹੜੀ ਹੈ ਉਹ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ ਸੀਗੀ।
ਹੂੰ ਹੂੰ
ਤੇ ਜਿਹੜੇ ਪੁਲਿਸ ਕਮਿਸ਼ਨਰ ਉਹ ਇਸ ਗੱਲ ਤੋਂ ਖਫਾ ਸੀਗੇ ਕਿ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇਸ- ਇਸ ਥਾਣਿਆਂ ਦੇ ਐਸਐਚਓ ਨੇ ਕਿ ਅਸੀਂ ਕੋਈ ਵੀ ਨਾਕੇਬੰਦੀ ਨਹੀਂ ਕੀਤੀ ਹੋਈ ਜਾਂ ਪੁਖਤਾ ਜਿਹੜੇ ਇੰਤਜ਼ਾਮ ਹੈ ਸੁਰੱਖਿਆ ਦੇ ਉਹ ਕੋਈ ਵੀ ਨਹੀਂ ਕੀਤੇ ਹੋਏ।
ਹੂੰ ਹੂੰ
ਦੱਸ ਦਈਏ ਕਿ ਜਿਹੜੇ ਐਸਐਚਓ ਮਨਜੀਤ ਕੌਰ ਨੇ ਉਹਨਾਂ ਉਹ ਥਾਣਾ ਦੁੱਗਰੀ ਦੇ ਵਿੱਚ ਨ- ਤੈਨਾਤ ਸੀਗੇ ਤੇ ਉਹਨਾਂ ਦੀ ਗੋਲੀ ਚੱਲ ਗਈ। ਉਸ ਦਿਨ ਦੇਰ ਰਾਤ ਗੋਲੀਆਂ ਚੱਲੀਆਂ ਸੀ ਤੇ ਡਿਵੀਜ਼ਨ ਨੰਬਰ ਅੱਠ ਦੇ ਜਿਹੜੇ ਐਸਐਚਓ ਨੇ ਕਮਲਜੀਤ, ਉਹਨਾਂ ਵੱਲੋਂ ਵੀ ਕੋਈ ਨਾਕੇਬੰਦੀ ਨਹੀਂ ਆਪਣੇ ਏਰੀਏ ਦੇ ਵਿੱਚ ਕੀਤੀ ਗਈ ਸੀ। ਥਾਣਾ ਸਰਾਭਾ ਨਗਰ ਦੇ ਜਿਹੜੇ ਐਸਐਚਓ ਸੀ ਹਰਪ੍ਰੀਤ, ਉਹਨਾਂ ਵੱਲੋਂ ਵੀ ਕੋਈ ਵੀ ਨਾਕਾਬੰਦੀ ਨਹੀਂ ਸੀ ਕੀਤੀ।
ਹੂੰ
ਜਿਹੜੇ ਥਾਣਾ ਪੀਆਈਯੂ ਦੇ ਐਸਐਚਓ ਸਤਪਾਲ ਸੀਗੇ, ਉਹਨਾਂ ਵੱਲੋਂ ਵੀ ਕੋਈ ਨਾਕਾਬੰਦੀ ਨਹੀਂ ਕੀਤੀ ਹੋਈ ਸੀ, ਨਾ ਹੀ ਸੁਰੱਖਿਆ ਨੂੰ ਲੈ ਕੇ ਕੋਈ ਉੱਥੇ ਇੰਤਜ਼ਾਮ ਸੀ।
ਹੂੰ
ਉਹਨਾਂ ਦਾ ਇਹ ਕਹਿਣਾ ਸੀ ਅਸੀਂ ਸਾਰੀ ਫੋਰਸ ਜਿਹੜੀ ਆ ਗੁਰੂ ਨਾਨਕ ਸਟੇਡੀਅਮ ਭੇਜ ਦਿੱਤੀ ਹੈ, ਸਾਡੇ ਕੋਲ ਕੋਈ ਫੋਰਸ ਨਹੀਂ ਹੈਗੀ।
ਜੀ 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 ਜੀ।
ਇਸ ਨੂੰ ਲੈ ਕੇ ਜਿਹੜੇ ਪੁਲਿਸ ਕਮਿਸ਼ਨਰ ਸੀ ਉਹ ਖਫਾ ਸੀਗੇ ਕਿ ਜੇ ਉਹਨਾਂ ਕੋਲ ਫੋਰਸ ਨਹੀਂ ਸੀਗੀ, ਉਸ ਪਹਿਲਾਂ ਇਤਲਾਹ ਦੇ ਦਿੰਦੇ ਕਿ ਫੋਰਸ ਦਾ ਜਿਹੜਾ ਇੰਤਜ਼ਾਮ ਕਰਕੇ ਉਹਨਾਂ ਦੇ ਏਰੀਏ 'ਚ ਨਾਕਾਬੰਦੀ ਕਰਵਾਈ ਜਾ ਸਕੇ।
ਜੀ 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 ਜਲੋਟਾ ਜੀ, ਫਿਰ ਅ, ਅੱਗੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ, ਤੁਹਾਡੇ ਲੈਂਦੇ ਰਹਾਂਗੇ। ਧੰਨਵਾਦ।
पुलिस में पता चल रहा है कि कुछ सख्ताई की जा रही है कि एसएचओ के ऊपर भी कार्रवाई की जा रही है जो कोई कोताही ड्यूटी में बरत रहे हैं।
अ, ऐसा है कि किसी भी डिपार्टमेंट के अंदर अ, केवल पुलिस ही नहीं है, कहीं भी किसी भी डिपार्टमेंट के अंदर अगर कोई कोताही करता है तो एक्शन होता है। ਨਾਲੇ ਜਿਹੜਾ ਇਹ ਐਕਸ਼ਨ ਹੋਇਆ ਹੈ, ਇਹ ਖਾਸ ਕਰਕੇ ਇਸ ਕਰਕੇ ਜ਼ਿਆਦਾ ਉਜਾਗਰ ਲੱਗ ਰਿਹਾ ਤੁਹਾਨੂੰ ਕਿਉਂਕਿ ਇਹ ਪੰਦਰਾਂ ਅ, ਅਗਸਤ ਦੇ ਅ, ਵਾਲੇ ਦਿਨ ਤੇ ਹੋਇਆ ਹੈਗਾ, ਉਸ ਤੋਂ ਇੱਕ ਰਾਤ ਪਹਿਲਾਂ। ਸੋ ਇਸ ਕਰਕੇ ਤੁਹਾਨੂੰ ਲੱਗਦਾ ਹੈਗਾ ਕਿ ਵੀ ਇਹ ਐਕਸ਼ਨ ਹੈ। ਅਦਰਵਾਈਜ਼ ਇਦਾਂ ਦੇ ਐਕਸ਼ਨ ਜਿਹੜੇ ਹੈਗੇ ਨੇ, ਰੂਟੀਨ ਦੇ ਐਕਸ਼ਨ ਨੇ, ਇਹ ਚੱਲਦੇ ਰਹਿੰਦੇ ਨੇ ਇੱਥੇ।
सर, कितने एस एच ओ पर कार्रवाई की है सी पी सर ने?
ਅ, ਇਹ ਚਾਰ ਐਸਐਚਓਜ਼ ਹੈਗੇ ਨੇ ਜਿਨ੍ਹਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ, ਉਹ ਆਪਣੀ ਡਿਊਟੀ ਦੇ ਅ, ਪ੍ਰਤੀ ਉਹਨਾਂ ਦੀ ਕੁਤਾਹੀ ਨੂੰ ਦੇਖਦੇ ਹੋਏ।
सर, कौन कौन से थाने के हैं, कौन कौन है?
ਇਹ ਇਹ ਹੈਗੇ ਨੇ ਜੀ ਦੁੱਗਰੀ, ਅ, ਸਰਾਭਾ ਨਗਰ, ਡਿਵੀਜ਼ਨ ਨੰਬਰ ਅੱਠ ਔਰ ਪੀਏਯੂ।
ਸਰ, ਡਿਊਟੀ ਤੋਂ ਡਿਊਟੀ ਵਧੀਆ ਤਰੀਕੇ ਨਾਲ ਨਹੀਂ ਕਰ ਰਹੇ ਸੀਗੇ ਪੰਦਰਾਂ ਅਗਸਤ ਨੂੰ, ਇਸ ਨੂੰ ਇਸ ਨੂੰ ਲੈ ਕੇ ਕੀਤਾ ਗਿਆ?
ਇਹਦੇ ਵਿੱਚ ਬੇਸਿਕਲੀ ਇਦਾਂ ਹੁੰਦਾ ਹੈਗਾ ਕਿ ਸੀਨੀਅਰ ਅਫਸਰਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆਉਂਦੀਆਂ ਨੇ। ਉਹ ਜਿਹੜੀ ਡਾਇਰੈਕਸ਼ਨਸ ਹੁੰਦੀਆਂ ਨੇ, ਉਹ ਐਸਐਚਓਜ਼ ਵਾਸਤੇ ਹੁੰਦੀਆਂ ਨੇ ਜਾਂ ਈਵਨ ਗਜ਼ਟਿਡ ਅਫਸਰਾਂ ਵਾਸਤੇ ਵੀ ਹੁੰਦੀਆਂ ਨੇ ਕਿ ਉਹਨਾਂ ਨੇ ਜਿਵੇਂ ਨਾਕੇ ਲਗਾਣੇ ਹੈ ਔਰ ਜਿਵੇਂ ਚੈਕਿੰਗ ਕਰਨੀ ਹੈ। ਸੋ ਇਹ ਇੱਕ ਅ, ਲੜੀਵਾਰ ਇੱਕ ਕੰਮ ਹੁੰਦਾ ਹੈ, ਇੱਕ ਚੇਨ ਹੁੰਦੀ ਹੈ, ਸਾਰੀ ਪੂਰੀ ਟੀਮ ਹੁੰਦੀ ਹੈ। ਐਸਐਚਓਜ਼ ਨੇ ਕੁਝ ਕੰਮ ਕਰਨਾ ਹੈ, ਗਜ਼ਟਿਡ ਅਫਸਰਾਂ ਨੇ ਕੁਝ ਕੰਮ ਕਰਨਾ ਹੈ। ਸੋ ਜਦੋਂ ਵੀ ਕੋਈ ਇਹ ਚੇਨ ਨੂੰ ਤੋੜਦਾ ਹੈ ਤਾਂ ਉਹਦਾ ਅਸਰ ਪੂਰੇ ਇਹਦੇ ਪੂਰੇ ਯੂਨਿਟ ਤੇ ਪੈਂਦਾ ਹੈ।
ਤੇ ਸਰ, ਜਿਹੜੇ ਜਿਹੜੇ ਥਾਣੇ ਦੇ ਐਸਐਚਓ ਤੇ ਕਾਰਵਾਈ ਕੀਤੀ ਗਈ, ਉੱਥੇ ਨਵੇਂ ਐਸਐਚਓ ਲਗਾ ਦਿੱਤੇ ਗਏ ਤੈਨਾਤ ਕਰ ਦਿੱਤੇ?
ਹਾਂਜੀ, ਉਹਦੇ ਵਿੱਚ ਨਵੇਂ ਐਸਐਚਓਜ਼ ਲਗਾ ਦਿੱਤੇ ਗਏ ਨੇ। ਇੱਕ ਐਸਐਚਓ ਹੈਗਾ ਮੇਰਾ ਖਿਆਲ ਸਰਾਭਾ ਨਗਰ ਸ਼ਾਇਦ ਹਾਲੀ ਸ਼ਾਇਦ ਅ, ਉਹ ਕੱਲ੍ਹ ਸਵੇਰੇ ਲੱਗ ਜਾਏਗਾ।
ਬਾਕੀ ਚਾਰ ਥਾਣਿਆਂ 'ਚ ਲਗਾ ਦਿੱਤੇ ਗਏ?
ਬਾਕੀ ਤਿੰਨ ਥਾਣਿਆਂ ਦੇ ਵਿੱਚ ਲਗਾ ਦਿੱਤੇ ਗਏ ਨੇ।
ਤਿੰਨ ਥਾਣਿਆਂ 'ਚ।
ਹਾਂਜੀ ਹਾਂਜੀ, ਸਾਰਾ ਕੁਝ ਹੋ ਗਿਆ। ਉਹਨਾਂ ਦੇ ਖਿਲਾਫ ਜੋ ਵੀ ਹੈਗਾ, ਅ, ਉਹਨਾਂ ਨੂੰ ਲਾਈਨ ਹਾਜ਼ਰੀ ਕੀਤਾ ਗਿਆ ਹੈਗਾ। ਇੱਕ ਐਸਐਚਓ ਦੁੱਗਰੀ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹੀ ਗਈ ਹੈ। ਅ, ਬਾਕੀ ਇਹ ਰੂਟੀਨ ਦੇ ਮੈਟਰਸ ਹੈਗੇ ਨੇ, ਡਿਪਾਰਟਮੈਂਟਲੀ ਕੰਮ ਇਹ ਇਦਾਂ ਦਾ ਚੱਲਦਾ ਹੀ ਰਹਿੰਦਾ ਹੈਗਾ।
ਬਾਕੀ ਦੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਦੇ ਰਹਿਣ ਲਈ ਦੇਖਦੇ ਰਹੋ S M Z news.